ਔਰ ਅੱਜ ਮੈਂ ਇੱਕ ਬੇਨਤੀ ਕਰਨੀ ਚਾਹਾਂਗਾ ਤਾਂ ਮਾਨਯੋਗ ਸੀ ਐਮ ਭਗਵੰਤ ਮਾਨ ਜੀ ਨੂੰ ਕਿ ਜੋ ਸਰਕਾਰ ਨੇ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਸੀ, ਯੁੱਧ ਨਸ਼ਿਆਂ ਵਿਰੁੱਧ, ਔਰ ਉਸ ਦੇ ਵਿੱਚ ਮੈਂ ਪਹਿਲਾਂ ਵੀ ਡਿਪਾਰਟਮੈਂਟ ਨੂੰ ਬੇਨਤੀ ਕਰ ਚੁੱਕਾ ਤੇ ਅੱਜ ਫਿਰ ਮਾਨਯੋਗ ਮੁੱਖ ਮੰਤਰੀ ਪੰਜਾਬ ਸੀ ਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਮੇਰਾ ਪਿੰਡ ਵੱਡਾ ਭਗਵਾਨਪੁਰਾ ਔਰ ਛੋਟਾ ਭਗਵਾਨਪੁਰਾ, ਜਿਨ੍ਹਾਂ ਦੋਵਾਂ ਪਿੰਡਾਂ ਦੇ ਵਿੱਚ ਨਸ਼ੇ ਦਾ ਬਹੁਤ ਜ਼ਿਆਦਾ ਗੰਦ ਵੱਜ ਚੁੱਕਾ ਔਰ ਜਿਹੜਾ ਨਸ਼ਾ ਵੇਚਣ ਵਾਲੇ ਨੇ ਉਹ ਸਾਡੇ ਦੋਨਾਂ ਭਗਵਾਨਪੁਰਿਆਂ ਦੇ ਵਿੱਚ ਉਹਨਾਂ ਨੇ ਆਪੋ ਆਪਣੇ ਜਿਹੜੇ ਏਰੀਏ ਆ ਵੰਡੇ ਹੋਏ ਆ ਤੇ ਨਸ਼ੇ ਦੀ ਬਹੁਤ ਜ਼ਿਆਦਾ ਭਰਮਾਰ ਆ ਸਾਡੇ ਪਿੰਡ ਦੇ ਵਿੱਚ ਜੀ। ਔਰ ਜਿਹੜੀ ਹੈਗੀ ਆ ਨਸ਼ਾ, ਇਹਨਾਂ ਨੇ ਆਪੋ ਆਪਣੀ ਜਗ੍ਹਾ ਵੰਡੀ ਹੋਈ ਆ। ਵੱਡੇ ਭਗਵਾਨਪੁਰ ਵਾਲੇ ਮੋੜ ਤੋਂ ਲੈ ਕੇ ਆਪਣੇ ਪਿੰਡ, ਮੇਰੇ ਵੱਡੇ ਪਿੰਡ ਤੱਕ, ਜੋ ਸਾਡੇ ਪਿੰਡ ਦੇ ਵਿੱਚ ਸੁਸਾਇਟੀ ਹੈ ਉੱਥੋਂ ਤੱਕ ਔਰ ਟੈਂਕੀ ਤੱਕ। ਮੈਂ ਆਪਣੇ ਪਿੰਡ ਦੇ ਵਿੱਚ ਇੱਕ ਸੋਲਿਡ ਵੇਸਟ ਮੈਨੇਜਮੈਂਟ ਦਾ ਇੱਕ ਪ੍ਰੋਜੈਕਟ ਤਿਆਰ ਕਰਾਇਆ ਸੀ ਤੇ ਕੱਲ੍ਹ ਜਦੋਂ ਮੈਂ ਉਹਦਾ ਜਾਇਜ਼ਾ ਲੈਣ ਲਈ ਗਿਆ ਤਾਂ ਉਹਦੇ ਵਿੱਚ ਵੀ ਸਰਿੰਜਾਂ ਦਾ ਢੇਰ ਲੱਗਾ ਪਿਆ ਸੀ ਜੀ। ਔਰ ਨੌਬਤ ਇੰਨੀ ਜ਼ਿਆਦਾ ਆ ਗਈ ਆ ਕਿ ਜਿਹੜੇ ਨਸ਼ਾ ਕਰਨ ਵਾਲਿਆਂ ਕੋਲ ਜੇ ਪੈਸੇ ਦੀ ਕਮੀ ਆ ਤੇ ਉਹਨਾਂ ਨੂੰ ਜਿਹੜਾ ਪੰਜਾਹ ਪੰਜਾਹ ਸੌ ਸੌ ਰੁਪਈਏ ਦਾ ਨਸ਼ਾ ਜਿਹੜਾ ਉਹ ਸਰਿੰਜਾਂ ਦੇ ਵਿੱਚ ਘੋਲ ਕੇ ਵੀ ਸਪਲਾਈ ਕੀਤਾ ਜਾ ਰਿਹਾ ਹੈ। ਔਰ ਤਕਰੀਬਨ ਬੰਦੇ ਜ਼ਮਾਨਤਾਂ ਤੇ ਜਾਂ ਪਹਿਲਾਂ ਵੀ ਕੇਸਾਂ ਦੇ ਵਿੱਚ ਉਹ ਨਾਮਜ਼ਦ ਨੇ ਔਰ ਉਹ ਫੇਰ ਜਦ ਵਾਪਸ ਆਉਂਦੇ ਨੇ, ਆ ਕੇ ਫੇਰ ਆਪਣਾ ਉਹ ਕਾਰੋਬਾਰ ਕਰ ਲੈਂਦੇ ਨੇ। ਸਾਰੀਆਂ ਹੀ ਪਾਰਟੀਆਂ ਦੇ ਬੰਦੇ, ਮੈਂ ਇਹ ਨਹੀਂ ਕਹਾਂਗਾ ਕਿ ਕਿਸੇ ਇੱਕ ਪਾਰਟੀ ਦੇ ਨਾਲ ਰਿਲੇਟਡ ਨੇ ਉਹ, ਸਾਰੀਆਂ ਪਾਰਟੀਆਂ ਨਾਲ ਰਿਲੇਟਡ ਬੰਦੇ ਨੇ ਉਹ, ਔਰ ਉਹ ਆਪਣਾ ਨਸ਼ੇ ਦਾ ਕਾਰੋਬਾਰ ਜਿਹੜਾ ਮੇਰੇ ਪਿੰਡ ਦੇ ਵਿੱਚ ਕਰ ਰਹੇ ਨੇ। ਸਾਡੇ ਦੋਵਾਂ ਪਿੰਡਾਂ ਦੇ ਵਿੱਚ ਜਿਹੜੀ ਨਸ਼ੇ ਵਾਲੇ ਨੇ ਉਹ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਔਰ ਮੈਂ ਬੇਨਤੀ ਕਰਨੀ ਚਾਹਾਂਗਾ ਪੰਜਾਬ ਸਰਕਾਰ ਨੂੰ ਕਿ ਜਿਹੜਾ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ ਔਰ ਸਾਡੇ ਪਿੰਡ ਦੇ ਵਿੱਚ ਜੇ ਛੋਟੇ ਛੋਟੇ ਜਿਹੇ ਮਗਰਮੱਛ ਨੇ ਔਰ ਸਾਡੇ ਪਿੰਡ ਦੇ ਵਿੱਚ ਦੀ ਲੰਘਣਾ ਵੀ ਮੁਸ਼ਕਲ ਹੋ ਚੁੱਕਾ ਜੀ। ਛੋਟੇ ਭਗਵਾਨਪੁਰੇ ਤੋਂ ਲੈ ਕੇ ਔਰ ਉੱਥੋਂ I T college ਇੱਕ ਲੜਕੀਆਂ ਦਾ ਉਨੇ ਏਰੀਏ ਦੇ ਵਿੱਚ ਨਸ਼ੇ ਦੀ ਸਪਲਾਈ ਹੈ ਜੀ, ਔਰ ਕਲਸੀਆਂ ਵਾਲੀ ਸਾਈਡ ਤੇ ਵੀ ਸਪਲਾਈ ਹੈ ਜੀ। ਜਿੰਨੇ ਵੀ ਚਾਰ ਚੁਫੇਰੇ ਪਿੰਡ ਦੇ ਆ ਜੀ, ਚਾਰ ਚੁਫੇਰੇ ਨਸ਼ੇ ਦੀ ਸਪਲਾਈ ਆ ਔਰ ਇਹਨਾਂ ਬੰਦਿਆਂ ਨੂੰ ਕੋਈ ਡਰ ਨਹੀਂ, ਬੇਝਿਜਕ ਹੋ ਕੇ ਨਸ਼ੇ ਦੀ ਸਪਲਾਈ ਕਰ ਰਹੇ ਨੇ। ਕਰਦੇ ਜਿਸ ਤਰੀਕੇ ਦੇ ਨਾਲ ਵੀ ਆ, ਮੈਂ ਹੁਣ ਇਹਨੂੰ ਐਕਸਪਲੇਨ ਨਹੀਂ ਕਰ ਸਕਦਾ, ਪਰ ਜਿਹੜਾ ਨਸ਼ਾ ਹੈ ਉਹਦੀ ਵਿਕਰੀ ਬਹੁਤ ਜ਼ੋਰਾਂ ਤੇ ਆ। ਘਰ ਘਰ ਡਿਲੀਵਰੀ ਵਾਲਾ ਕੰਮ ਚੱਲਣ ਡਿਆ ਜੀ। ਛੋਟੇ ਛੋਟੇ ਇਹ ਵਪਾਰੀ ਨੇ ਜਿਹੜੇ ਸਾਡੇ ਪਿੰਡ ਦੇ ਵਿੱਚ, ਔਰ ਸਪਲਾਈ ਜਿਹੜੀ ਬੇਧੜਕ ਹੋ ਕੇ ਕਰ ਰਹੇ ਨੇ, ਨਾ ਉਹਨਾਂ ਨੂੰ ਕੋਈ ਪਰਚੇ ਦਾ ਡਰ ਆ, ਨਾ ਕੋਈ ਪੁਲਿਸ ਦਾ ਡਰ ਆ। ਔਰ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਔਰ ਨਾਲ ਮੈਂ ਐਸਐਸਪੀ ਤਰਨਤਾਰਨ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ ਔਰ ਮੇਰੇ ਪਿੰਡ ਦੇ ਵਿੱਚ ਲਗਾਤਾਰ ਨਿਗਰਾਨੀ ਰੱਖੀ ਜਾਵੇ। ਔਰ ਇਹ ਅਗਰ ਮੇਰੇ ਪਿੰਡ ਦੇ ਵਿੱਚੋਂ ਇਹ ਸਮਗਲਰ ਸਾਰੇ ਕਾਬੂ ਹੋ ਜਾਂਦੇ ਤੇ ਲਾਗੇ ਲਾਗੇ ਦੇ ਜਿਹੜੇ ਦਸ ਪਿੰਡ ਆ ਉਹਨਾਂ ਦਾ ਭਲਾ ਹੋ ਜਾਊਗਾ ਜੀ, ਕਿਉਂਕਿ ਲਾਗੇ ਲਾਗੇ ਵਾਲੇ ਸਾਰੇ ਪਿੰਡਾਂ ਦੇ ਜਿੰਨੇ ਵੀ ਮੁੰਡੇ ਨੇ ਜਾਂ ਕੁਛ ਵੀ ਨੇ, ਉਹ ਸਾਰੇ ਇੱਥੇ ਹੀ ਆਉਂਦੇ ਨੇ। ਤੇ ਸਾਡੇ ਪਿੰਡ ਦੇ ਵਿੱਚ ਜਿਹੜਾ ਬਹੁਤ ਗੰਦ ਵੱਜ ਚੁੱਕਾ ਹੈ। ਇਹਨਾਂ ਸਾਰੇ ਬੰਦਿਆਂ ਤੇ ਪਹਿਲਾਂ ਵੀ ਪਰਚੇ ਦਰਜ ਨੇ ਔਰ ਫੇਰ ਇਹ ਜ਼ਮਾਨਤਾਂ ਲੈ ਕੇ ਬਾਹਰ ਆ ਕੇ ਆਪਣਾ ਜਿਹੜਾ ਬਿਜ਼ਨਸ ਆ ਬੜੇ ਜ਼ੋਰ ਸ਼ੋਰ ਨਾਲ ਕਰਨ ਡਏ ਨੇ। ਕੋਈ ਪਰਵਾਹ ਨਹੀਂ ਕਿਸੇ ਦੀ ਇਹਨਾਂ ਨੂੰ। ਅੱਜ ਮੈਂ ਮਜਬੂਰ ਹੋ ਕੇ ਅੱਜ ਇਹ ਆਪਣੇ ਪੇਜ ਦੇ ਉੱਤੇ ਲਾਈਵ ਹੋਇਆ ਹਾਂ ਔਰ ਮੈਂ ਮਾਣਯੋਗ ਹਲਕਾ ਵਿਧਾਇਕ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਡੀਐਸਪੀ ਸਾਹਿਬ ਨੂੰ ਜਾਂ ਐਸਐਸਪੀ ਸਾਹਿਬ ਨੂੰ ਕਹਿਣ ਕਿ ਇਹਨਾਂ ਬੰਦਿਆਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਉਹ ਕਰਵਾਈ ਜਾਵੇ। ਔਰ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗਾ ਕਿ ਇਹਨਾਂ ਬੰਦਿਆਂ ਦੇ ਉੱਤੇ ਜਿਹੜੀ ਆ ਇਹ ਜਿਹੜਾ ਮੇਰੀ ਵੀਡੀਓ ਆ ਇਹਨੂੰ ਗੌਰ ਕੀਤਾ ਜਾਵੇ, ਤੋਂ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੇ ਵੀਰ ਇਹ ਵੀਡੀਓ ਜਿਹੜੀ ਉਹ ਉੱਚ ਅਫਸਰਾਂ ਤੱਕ ਪਹੁੰਚਾਈ ਜਾਵੇ ਔਰ ਮੇਰੇ ਪਿੰਡ ਦੇ ਵਿੱਚ ਜੋ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਹੈ ਬੰਦ ਹੋ ਸਕੇ। ਔਰ ਮੈਂ ਬਹੁਤ ਧੰਨਵਾਦੀ ਹੋਵਾਂਗਾ ਅਗਰ ਜੇ ਮੇਰੇ ਪਿੰਡ ਦੇ ਵਿੱਚ ਮੈਂ ਨਸ਼ੇ ਦਾ ਵਪਾਰ ਬੰਦ ਹੋ ਜਾਂਦਾ ਤੇ ਲਾਗੇ ਲਾਗੇ ਦੇ ਜਿਹੜੇ ਦਸ ਪਿੰਡ ਆ ਉਹਨਾਂ ਦੀ ਜੂਨ ਵੀ ਸੌਖੀ ਹੋ ਜਾਊਗੀ। ਇਹ ਬਹੁਤ ਜ਼ਰੂਰੀ ਮੰਗ ਹੈ ਜੀ ਸਾਡੀ, ਜਿਹੜੀ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ। ਔਰ ਮੁੱਖ ਮੰਤਰੀ ਸਾਹਿਬ ਇਹ 'ਤੇ ਗੌਰ ਫਰਮਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।